ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਮਿਕਸ ਜਿਹੇ ਸੂਟ ਨੇਗੇ ਤੇ ਪ੍ਰਾਈਸ ਹੈਗਾ ਜਿਹੜਾ ਠੀਕ ਪ੍ਰਾਈਸ ਤੇ ਨੇਗੇ ਸਾਰੇ, ਪੂਰੇ ਮਾਰਜਨ ਤੇ ਸੂਟ ਜਿਹੜਾ ਮਤਲਬ ਜਿੰਨੇ ਰੇਟ 'ਚ ਸਾਨੂੰ ਪਏ ਹੋਏ ਨੇ ਸੂਟ, ਓਨੇ 'ਚ ਅਸੀਂ ਸੂਟ ਦੇ ਰਹੇ ਹਾਂਗੇ। ਤੇ ਫਟਾਫਟ ਆਪਣਾ ਆਰਡਰ ਕਰ ਦਿਓ ਤੇ ਤੁਹਾਨੂੰ ਵਧੀਆ ਬੈਨੀਫਿਟ ਰਹੂਗਾ ਸੂਟਸ ਦਾ ਨਾ ਇਹਨਾਂ ਦਾ। ਤੇ ਨਾਲ ਨਾਲ ਆਪਾਂ ਤੁਹਾਨੂੰ ਸਟੱਫ ਦੱਸੀ ਚੱਲਾਂਗੇ ਵੀ ਕਿੱਦਾਂ ਕਿੱਦਾਂ ਗਾ। ਲਓ ਜੀ, ਇਹ ਹੈਗੀ ਹੈ ਜੀ ਸਟੱਫ ਹੈਗਾ ਗਾ ਜਿਹੜਾ ਕਾਟਨ ਸਿਲਕ ਹੈਗਾ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਟੀਸਟਾ ਬ੍ਰਾਂਡ ਦਾ ਹੈਗਾ ਤੇ ਨਾਲ ਇਸ ਤਰ੍ਹਾਂ ਪਰਪਲ ਕਲਰ ਦੀ ਬਾਟਮ ਹੈ। ਪ੍ਰਾਈਸ ਰਹੂਗਾ ਜੀ ਇਹਦਾ 1850 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਤੇ ਦੂਜਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਹੈਗਾ ਜੀ ਕਾਟਨ ਸਿਲਕ ਦਾ ਸੂਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹ ਇਕੱਲੀ ਸ਼ਰਟ ਹੈਗੀ, ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋਗੇ ਇਕੱਲੀ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ ਜੀ 1350 ਵਿਦ ਸ਼ਿਪਿੰਗ, ਇਕੱਲੀ ਸ਼ਰਟ ਹੈ, ਠੀਕ ਹੈ ਜੀ। ਨਾਲ ਦੀ ਨਾਲ ਆਪਣੀ ਜਲਦੀ ਬੁਕਿੰਗ ਕਰਵਾ ਦਿਓ। ਤੇ ਉਸ ਤੋਂ ਬਾਅਦ ਹੈਗਾ ਜੀ ਚਨੌਨ ਦਾ ਸੂਟ ਹੈਗਾ ਰੈੱਡ ਕਲਰ ਦੇ ਵਿੱਚ। ਜਿਹੜੀਆਂ ਭੈਣਾਂ ਪ੍ਰਿੰਟ ਸੂਟ ਪਸੰਦ ਕਰਦੀਆਂ ਨੇ, ਜਿਵੇਂ ਕਿ ਤੁਸੀਂ ਵਰਤਾਂ ਤੇ ਇਹਨੂੰ ਪਾਉਣਾ ਚਾਹੁੰਦੇ ਹੋਗੇ ਤਾਂ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਪਾ ਸਕਦੇ ਹੋ। ਜਿੱਦਾਂ ਕਿ ਰੈੱਡ ਦੁਪੱਟਾ ਲਾ ਕੇ ਇਸ ਤਰ੍ਹਾਂ ਗੋਲਡਨ ਕਲਰ ਦੀ ਮਤਲਬ ਗੋਟਾ ਜਾਂ ਬਰੀਕ ਹਨਾ ਗੋਟਾ, ਜਿਵੇਂ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਉੱਦਾਂ ਲੱਗ ਜੂਗਾ। ਪ੍ਰਾਈਸ ਇਹਦਾ ਹੈਗਾ ਜੀ 2000। ਨੈਕਸਟ ਸੂਟ ਹੈ ਜੀ ਮਸਲੀਨ ਦਾ ਸੂਟ ਹੈਗਾ, ਦੋ ਕਲਰ ਨੇ ਇਹਦੇ ਵਿੱਚ, ਵਿਦ ਦੁਪੱਟਾ ਸੂਟ ਰਹੂਗਾ। ਇਸ ਤਰ੍ਹਾਂ ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ ਇਸ ਤਰ੍ਹਾਂ, ਇਹ ਘੇਰਾ ਆ ਜਾਊਗਾ ਜੀ ਤੇ ਇੱਧਰ ਇਹਦੀਆਂ ਬਾਹਾਂ ਨੇ ਇਦਾਂ ਲਾਈਨਾਂ ਵਾਲੀਆਂ ਤੇ ਨਾਲ ਹੈਗਾ ਜੀ ਨੈਕ ਬਣਿਆ ਹੋਇਆ ਇਦਾਂ, ਬਹੁਤ ਜ਼ਿਆਦਾ ਸੋਹਣਾ ਮਹਿਰੂਨ ਕਲਰ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਬਾਟਮ ਹੈਗੀ ਤੇ ਨਾਲ ਹੈਗਾ ਗਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਪ੍ਰਾਈਸ ਹੈਗਾ ਜੀ 1550 ਵਿਦ ਸ਼ਿਪਿੰਗ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਦੋ ਸੂਟ ਰਹਿ ਗਏ ਆਪਣੇ ਕੋਲੇ, ਦੋ ਕਲਰ ਨੇਗੇ, ਪਹਿਲਾਂ ਕਾਫੀ ਲੈ ਕੇ ਆਏ ਸੀਗੇ, ਸੇਲ ਹੋ ਗਏ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਹੁਤ ਜ਼ਿਆਦਾ ਸੋਹਣਾ ਟਿਸ਼ੂ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਹੈਗਾ, ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਇਹਨੂੰ ਬਣਾ ਸਕਦੇ ਹੋ ਸੂਟ ਨੂੰ ਤੇ ਨਾਲ ਹੀ ਤੁਹਾਨੂੰ ਸੇਮ ਟਿਸ਼ੂ ਦੀ ਬਾਟਮ ਮਿਲੂਗੀ। ਪ੍ਰਾਈਸ ਇਹਦਾ ਰਹੂਗਾ ਜੀ 1850 ਪ੍ਰਾਈਸ ਰਹੂਗਾ ਵਿਦ ਸ਼ਿਪਿੰਗ।
ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਫਿਰ ਟਿਸ਼ੂ ਦਾ ਸੂਟ ਹੈਗਾ, ਬਲੈਕ ਪ੍ਰਿੰਟ ਬਣਿਆ ਹੋਇਆ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ, ਬਲੈਕ ਹੀ ਬਾਟਮ ਹੈਗੀ। ਪ੍ਰਾਈਸ ਰਹੂਗਾ ਜੀ 1850 ਪ੍ਰਾਈਸ ਹੈਗਾ। ਵਰਕ ਵਗੈਰਾ ਕਰਾਉਂਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਇਸ ਤੋਂ ਬਾਅਦ ਫੇਰ ਆ ਜਾਊਗਾ ਜੀ ਟਿਸ਼ੂ ਦਾ ਪ੍ਰਿੰਟ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਨਾਲ ਟਿਸ਼ੂ ਦੀ ਹੀ ਬਾਟਮ ਹੈ। ਪ੍ਰਾਈਸ ਰਹੂਗਾ ਜੀ 1850। ਠੀਕ ਹੈ ਜੀ। ਲਓ ਜੀ, ਬਹੁਤ ਸਾਰੇ ਪਹਿਲਾਂ ਵੀ ਆਪਾਂ ਪ੍ਰਿੰਟ ਲੈ ਕੇ ਆਏ ਸੀਗੇ ਤੇ ਕਾਫੀ ਵਧੀਆ ਰਿਸਪੌਂਸ ਰਿਹਾ ਹੈਗਾ ਪ੍ਰਿੰਟਾਂ ਦਾ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਕਾਟਨ ਸਿਲਕ ਦੇ ਵਿੱਚ ਫੈਬਰਿਕ ਹੈਗਾ, ਜਿਹਨੂੰ ਆਪਾਂ ਬਟਰ ਕਾਟਨ ਵੀ ਕਹਿ ਸਕਦੇ ਆਂਗੇ। ਇਹਦਾ ਪ੍ਰਾਈਸ ਰਹੂਗਾ ਜੀ 1850। ਮੈਚਿੰਗ ਇਸ ਤਰ੍ਹਾਂ ਬਾਟਮ ਹੈਗੀ ਨਾਲ। ਟੀਸਟਾ ਬ੍ਰਾਂਡ ਦਾ ਫੈਬਰਿਕ ਹੈਗਾ। ਨੈਕਸਟ ਸੂਟ ਹੈਗਾ ਜੀ ਗਲਾਸ ਦੇ ਵਿੱਚ ਹੈਗਾ, ਗਲਾਸ ਔਰਗੈਂਜ਼ਾ ਤੇ ਬਹੁਤ ਵਧੀਆ ਸੌਫਟ ਫੈਬਰਿਕ ਹੈਗਾ। ਇਸ ਤਰ੍ਹਾਂ ਹੀ ਸ਼ਰਟ ਬਣੀ ਹੋਈ ਹੈ। ਪ੍ਰਾਈਸ ਹੈਗਾ ਜੀ ਇਹਦਾ 3000। ਮੈਚਿੰਗ ਕਰੋਗੇ ਤਾਂ ਤੁਹਾਨੂੰ ਇਹਦਾ ਪ੍ਰਾਈਸ ਪਊਗਾ ਜੀ 1850, ਜੇ ਮੈਚਿੰਗ ਬਣਾਉਣੇ ਹੋਗੇ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋ। ਜਲਦੀ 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 ਬੁਕਿੰਗ ਕਰਵਾ ਦਿਓ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਕਾਟਨ ਸਿਲਕ ਦੇ ਵਿੱਚ ਫੈਬਰਿਕ ਹੈਗਾ, ਆਲ ਓਵਰ ਸੂਟ ਹੈਗਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਕਲਰ ਦੋ ਨੇ ਇਹਦੇ ਵਿੱਚ। ਪ੍ਰਾਈਸ ਰਹੂਗਾ ਜੀ 2550 ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਦੋ ਕਲਰ ਨੇ, ਦੂਜਾ ਹੈਗਾ ਰਾਣੀ ਸ਼ੇਡ ਹੈਗਾ, ਇੱਕ ਹੈਗਾ ਬਲੈਕ। ਟੀਸਟਾ ਬ੍ਰਾਂਡ ਰਹੂਗਾ ਜੀ। ਤੇ ਇਸ ਤੋਂ ਬਾਅਦ ਹੈਗਾ ਸੀ ਕਾਟਨ ਸਿਲਕ ਦੇ ਵਿੱਚ ਇੱਕੋ ਹੀ ਪੀਸ ਅਵੇਲੇਬਲ ਹੈਗਾ, ਟੀਸਟਾ ਦਾ, ਇਹ ਟੀਸਟਾ ਦਾ ਹੈਗਾ ਇਹ ਵਾਲਾ ਵੀ। ਤੇ ਇਸ ਤਰ੍ਹਾਂ ਇਹਦੇ ਨਾਲ ਰਹੂਗੀ ਬਾਟਮ ਰਹੂਗੀ ਤੇ ਪ੍ਰਾਈਸ ਰਹੂਗਾ ਜੀ ਇਹਦਾ 2750 ਪ੍ਰਾਈਸ ਰਹੂਗਾ। ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਜਿੱਦਾਂ ਕਿ ਤੁਸੀਂ ਸਟਿਚ ਵਗੈਰਾ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਫੁੱਲ ਪਿਓਰ ਕ੍ਰਸ਼ ਚਿਨੌਨ ਦੇ ਵਿੱਚ ਸੂਟ ਹੈਗਾ। ਕ੍ਰਸ਼ ਅਸੀਂ ਤਾਂ ਨਾਲ ਇਹਨੂੰ ਨਾਮ ਦਿੱਤਾ ਕਿਉਂਕਿ ਇਹਦੇ ਵਿੱਚ ਹਲਕੀਆਂ ਹਲਕੀਆਂ ਲਾਈਨਾਂ ਹੁੰਦੀਆਂ ਨੇਗੀਆਂ। ਤੇ ਇਸ ਤਰ੍ਹਾਂ ਇਹ ਫੈਬਰਿਕ ਹੈਗਾ, ਬਹੁਤ ਜ਼ਿਆਦਾ ਸੋਹਣਾ ਪਿਓਰ ਦੇ ਵਿੱਚ ਹੈਗਾ। ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਤੇ ਪ੍ਰਾਈਸ ਇਹਦਾ ਰਹੂਗਾ ਜੀ 2550 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਟਿਸ਼ੂ ਦਾ ਸੂਟ ਹੈਗਾ।
ਪਰਪਲ ਸ਼ੇਡ ਦੇ ਵਿੱਚ ਹੈਗਾ ਇਹ ਵਾਲਾ ਸੂਟ। ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਇਸ ਤਰ੍ਹਾਂ ਇਹਦੇ ਨਾਲ ਟਿਸ਼ੂ ਦੀ ਹੀ ਬਾਟਮ ਰਹੂਗੀ। ਪ੍ਰਾਈਸ ਰਹੂਗਾ ਜੀ ਇਹਦਾ 1850। ਤੇ ਇਸ ਤੋਂ ਬਾਅਦ ਹੈਗਾ ਮਸਲੀਨ ਦਾ, ਜਿਹੜਾ ਮੈਂ ਪਹਿਲਾਂ ਤੁਹਾਨੂੰ ਕਲਰ ਦਿਖਾਇਆ ਮਹਿਰੂਨ, ਉਹਦਾ ਦੂਜਾ ਕਲਰ ਹੈਗਾ ਜੀ ਯੈਲੋ। ਦੇਖੋ, ਸੇਮ ਸੂਟ ਬਣਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ। ਇਸ ਤਰ੍ਹਾਂ ਦੇਖੋ ਪੱਟੀ ਲੱਗੀ ਹੋਈ ਹੈ, ਸੇਮ ਡਿਜ਼ਾਈਨ ਹੈ ਨੈਕ ਦੇ ਉੱਪਰ। ਇਹ ਸਾਰਾ ਫਰੰਟ ਸ਼ਰਟ ਆ ਜਾਊਗੀ ਤੇ ਬਾਹਾਂ ਦਾ ਸਟੱਫ ਹੈਗਾ ਜਿਹੜਾ, ਬਾਹਾਂ ਦਾ ਮਤਲਬ ਡਿਜ਼ਾਈਨ ਹੈ, ਸੌਰੀ, ਉਹ ਇਸ ਤਰ੍ਹਾਂ ਬਣਿਆ ਹੋਇਆ ਹੈ, ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਤੇ ਇਸ ਦੇ ਨਾਲ ਹੈਗੀ ਹੈਗੀ ਯੈਲੋ ਕਲਰ ਦੀ ਨਾਲ ਹੀ ਬਾਟਮ ਹੈਗੀ, ਮਸਟਰਡ ਯੈਲੋ ਸ਼ੇਡ ਤੇ ਨਾਲ ਦੁਪੱਟਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 1550, ਵਿਦ ਸ਼ਿਪਿੰਗ ਹੈ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਹਨਾ ਸੂਟ ਨੇਗੇ ਇਹ ਵਾਲੇ ਤੇ ਬਹੁਤ ਮਤਲਬ ਸੇਲ ਕੀਤੇ ਨੇਗੇ ਆਪਾਂ ਸੂਟ। ਤੁਸੀਂ ਦੇਖੋ ਜਿੱਦਾਂ ਕਿ ਵਰਤ ਆ ਰਹੇ ਨੇ, ਕਿੰਨੇ ਸੋਹਣੇ ਖਿੜਵੇਂ ਖਿੜਵੇਂ ਜਿਹੇ ਕਲਰ ਨੇਗੇ ਹਨਾ। ਤੇ ਬਹੁਤ ਜ਼ਿਆਦਾ ਦੇਖੋ ਫੈਬਰਿਕ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਰਾਣੀ ਕਲਰ ਹੈਗਾ, ਇਹਦੇ ਵਿੱਚ ਦੋ ਕਲਰ ਆਪਣੇ ਕੋਲੇ ਅਵੇਲੇਬਲ ਨੇਗੇ। ਤੇ ਇਹ ਵਾਲੀ ਹੈਗੀ ਆ ਸ਼ਰਟ, ਤੁਹਾਨੂੰ ਮੈਚਿੰਗ ਸੂਟ ਬਣਾਉਣਾ ਪਊਗਾ। ਲਓ ਜੀ, ਇਹਦਾ 2500 ਪ੍ਰਾਈਸ ਰਹੂਗਾ ਆਲ ਓਵਰ ਦਾ। ਜੇ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋਗੇ ਤਾਂ 1250 ਰੁਪਈਆ ਤੁਹਾਨੂੰ ਪੇ ਕਰਨਾ ਪਊਗਾ। ਲਓ ਜੀ, ਦੇਖੋ ਜਿਵੇਂ ਕਿ ਹੁਣ ਵਰਤ ਆ ਰਹੇ ਨੇ ਨਾ, ਬਹੁਤ ਜ਼ਿਆਦਾ ਸੋਹਣਾ ਕਲਰ ਇਦਾਂ ਦੇ ਜਿਹੜੀਆਂ ਭੈਣਾਂ ਪ੍ਰਿੰਟ ਸੂਟ ਪਾਉਂਦੀਆਂ ਨੇਗੀਆਂ ਹਨਾ, ਤਾਂ ਤੁਸੀਂ ਇਦਾਂ ਦੇ ਸੂਟ ਨੇਗੇ ਜਿਹੜੇ ਲਿਓ ਹਨਾ। ਤੇ ਬਹੁਤ ਵਧੀਆ ਫੈਬਰਿਕ ਹੈ, ਨਾਲੇ ਕਲਰ ਡਾਰਕ ਨੇਗੇ। ਲਓ ਜੀ, ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇਸ ਤੋਂ ਬਾਅਦ ਆਰਕੰਡੀ ਦੇ ਪ੍ਰਿੰਟ ਲੈ ਕੇ ਆਏ ਆਂਗੇ, ਬਹੁਤ ਜ਼ਿਆਦਾ ਸੋਹਣੇ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਹੈਗੀ ਆ ਮੈਚਿੰਗ ਬਾਟਮ ਹੈਗੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ 1550 ਪ੍ਰਾਈਸ ਰਹੂਗਾ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਦੂਜਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਆਰਕੰਡੀ ਦਾ ਪ੍ਰਿੰਟ ਹੈਗਾ ਤੇ ਨਾਲ ਹੈਗੀ ਆ ਬਾਟਮ ਹੈਗੀ। ਪ੍ਰਾਈਸ ਸੇਮ ਰਹੂਗਾ 1550। ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ ਇਹਦੇ ਵਿੱਚ। ਫਿਰ ਹੈਗਾ ਗਾ ਫਰੋਜ਼ੀ ਸ਼ੇਡ ਹੈਗਾ ਤੇ ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਬਾਟਮ ਹੈਗੀ। ਇਹ ਆਪਾਂ ਇੱਕ ਦੁਪੱਟਾ ਡਾਈ ਕਰਵਾਇਆ ਸੀਗਾ ਡੈਮੋ ਵਾਸਤੇ ਵੀ ਤੁਸੀਂ ਇਦਾਂ ਦੁਪੱਟਾ ਲੈ ਸਕਦੇ ਹੋ। ਦੇਖੋ, ਟਾਈ ਐਂਡ ਡਾਈ ਕੀਤਾ ਹੋਇਆ ਹੈਗਾ, ਸੈਂਟਰ ਦੇ ਵਿੱਚੋਂ ਮਹਿਰੂਨ ਹੈਗੇ ਤੇ ਲੜ ਨੇਗੇ ਜਿਹੜੇ ਟਾਈ ਐਂਡ ਡਾਈ ਨੇਗੇ।
ਠੀਕ ਹੈ ਜੀ। ਤੇ ਪ੍ਰਾਈਸ ਇਹਦਾ ਵੀ ਰਹੂਗਾ ਜੀ 1550 ਪ੍ਰਾਈਸ ਰਹੂਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਆਪਣਾ ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਰਹਿ ਨਾ ਜਾਵੇ। ਆ ਲਓ ਜੀ, ਟੀ ਸਟਾਰ ਬ੍ਰਾਂਡ ਦਾ ਚਨੌਨ, ਪਿਓਰ ਚਨੌਨ ਦਾ ਸੂਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੁਸੀਂ ਦੇਖ ਸਕਦੇ ਹੋ, ਇੰਨਾ ਲਾਈਟ weight fabric ਹੈਗਾ ਤੇ ਨਾਲ ਰਹੂਗੀ ਮੈਚਿੰਗ ਬਾਟਮ, ਰਸਟ ਸ਼ੇਡ ਦੀ ਬਾਟਮ ਹੈਗੀ ਤੇ ਨਾ ਇਹਦਾ ਪ੍ਰਾਈਸ ਹੈਗਾ ਗਾ 2550 ਪ੍ਰਾਈਸ ਰਹੂਗਾ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਆਪਣਾ ਆਰਡਰ ਦੇ ਦਿਓ। ਜੇ ਤੁਸੀਂ ਇਹਨਾਂ ਉੱਪਰ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਡਿਜ਼ਾਈਨ ਸ਼ੇਅਰ ਕਰ ਸਕਦੇ ਹੋਗੇ, ਨਹੀਂ ਤੁਸੀਂ ਇੰਸਟਾਗ੍ਰਾਮ ਪੇਜ ਨੂੰ ਆਪਣੇ ਨੂੰ ਫੋਲੋ ਕਰ ਸਕਦੇ ਹੋ ਤੇ ਆਪਾਂ ਰੈਗੂਲਰ ਕੋਈ ਨਾ ਕੋਈ ਜਿੱਦਾਂ ਆਪਣੇ ਡਿਜ਼ਾਈਨ ਰੈਡੀ ਹੋ ਕੇ ਆਈ ਜਾਂਦੇ ਨੇਗੇ, ਉਸ ਤਰ੍ਹਾਂ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ। ਉਹ ਤੋਂ ਵੀ ਤੁਸੀਂ ਸਾਨੂੰ ਡਿਜ਼ਾਈਨ ਦੇ ਸਕਦੇ ਹੋ। ਆਪਣਾ ਵੀ ਡਿਜ਼ਾਈਨ ਸਾਨੂੰ ਭੇਜ ਕੇ ਤੁਸੀਂ ਸੂਟ ਨੇਗੇ ਜਿਹੜੇ ਤਿਆਰ ਕਰਵਾ ਸਕਦੇ ਹੋ। ਕੋਈ ਵੀ ਤੁਸੀਂ ਬ੍ਰਾਈਡਲ ਲਹਿੰਗਾ, ਹੈਂਡ ਵਰਕ ਦੇ ਸੂਟ ਦੇਣਾ ਚਾਹੁੰਦੇ ਹੋ, ਪਾਰਟੀ ਵੇਅਰ, ਮਸ਼ੀਨ ਵਰਕ, ਆਰੀ ਵਰਕ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਆਪਣੇ ਕੋਲੋਂ ਕੰਮ ਹੈਗਾ ਕਰਵਾ ਸਕਦੇ ਹੋ। ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।